ਇਲਾ ਯੂਨੀਵਰਸਿਟੀ ਦੇ ਬੱਚੇ ਸੀ ਜੀ ਪਟਿਆਲੇ ਵੱਲੋਂ ਜਾ ਰਹੇ ਸੀ ਯੂਨੀਵਰਸਿਟੀ ਵੱਲ ਜਾ ਰਹੇ ਸੀ ਆ ਤਾਂ ਜਿਹੜਾ ਜਿਹੜਾ ਐਕਸੀਡੈਂਟ ਹੈ ਤੇ ਬਚਣ ਦਾ ਕੋਈ ਚਾਂਸ ਨਹੀਂ ਆਦਾ ਦੁਨੀਆ ਦਾ ਸਭ ਤੋਂ ਵੱਡਾ ਭਾਰ ਹੈ ਕਿ ਜਦੋਂ ਬਾਪ ਨੂੰ ਆਪਣੇ ਬੇਟੇ ਦੀ ਹੱਥੇ ਚੱਕਣੀ ਪਾਵੇ ਰਕਸ਼ੀਅਲ ਰੋਡ ਤੇ ਯੂਨੀਵਰਸਿਟੀ ਤੋਂ ਨਾਲ ਹੀ ਐਕਸੀਡੈਂਟ ਹੋਇਆ ਬੱਚਿਆਂ ਦਾ ਦਰਖਤ ਦੇ ਵਿੱਚ ਗੱਡੀ ਵੱਜੀ ਹੈ ਐਂਡੈਵਰ ਅਰਜੀਵ ਗਾਂਧੀ ਲਾਜ ਯੂਨੀਵਰਸਿਟੀ ਦੇ 4 ਸਟੂਡੈਂਟਸ ਦੀ ਹਾਦਸੇ ਦਰਾਂ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਦੱਸ ਦਈਏ ਕਿ ਪਟਿਆਲਾ ਪਾਸ ਰੋਡ ਵਿਖੇ ਰਾਜ ਯੂਨੀਵਰਸਿਟੀ ਦੇ 4 ਸਟੂਡੈਂਟਸ ਦੀ ਸੜਕ ਹਾਦਸੇ ਚ ਮੌਤ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ 6 ਸਟੂਡੈਂਟਸ ਗੱਡੀ ਵਿੱਚ ਸਵਾਰ ਹੋ ਕੇ ਜਾ ਰਹੇ ਸਨ ਤਾਂ ਦੇਰ ਰਾਤ 12 ਵਜੇ ਦੇ ਕਰੀਬ ਗੱਡੀ ਦਾ ਸੰਤੁਲਨ ਵਿਗੜ ਗਿਆ ਤੇ ਗੱਡੀ ਦਰਖਤ ਨਾਲ ਟਕਰਾ ਗਈ ਇਸ ਹਾਦਸੇ ਵਿੱਚ ਗੱਡੀ ਚ ਸਵਾਰ 4 ਸਟੂਡੈਂਟਸ ਦੀ ਮੌਤ ਹੋ ਗਈ ਤੇ ਬਾਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ ਬਕਸੀ ਵਾਲਾ ਥਾਣਾ ਪੁਲਿਸ ਨੇ ਮ੍ਰਿਤਕ ਦੇਹਾਂ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਭਿਆਨਕ ਹਾਦਸੇ ਵਾਲੀ ਥਾਂ ਤੇ ਪਹੁੰਚੇ ਮੰਤਰੀ ਡਾਕਟਰ ਬਲਵੀਤ ਸਿੰਘ ਜਿਨ੍ਹਾਂ ਨੇ ਪ੍ਰਮਾਤਮਾ ਅਗੇ ਅਰਦਾਸ ਕੀਤੀ ਕਿ ਇਹਨਾਂ ਦੇ ਪਰਿਵਾਰਾਂ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਸਮੇਂ ਨੌਜਵਾਨਾਂ ਲਈ ਇੱਕ ਭਾਵਕ ਸੰਦੇਸ਼ ਵੀ ਦਿੱਤਾ। ਇਹ ਲਾ ਯੂਨੀਵਰਸਿਟੀ ਦੇ ਬੱਚੇ ਸੀ ਜੀ। ਪਟਿਆਲੇ ਵੱਲੋਂ ਜਾ ਰਹੇ ਸੀ ਯੂਨੀਵਰਸਿਟੀ ਵੱਲ ਜਾ ਰਹੇ ਸੀ ਕਿ ਹਾਂਜੀ ਤਿੰਨ ਦੀ ਡੈਥ ਹੋਈ ਹੈ। ਇੱਕ ਸਾਡੇ ਕੋਲੇ ਸੀ ਸਾਡੇ ਕੋਲੇ 5 ਆਏ ਸੀਗੇ ਜੀ ਇੱਕ ਦਾਖਲ ਹੈ تین ਦੀ ਡੈਥ ਹੋਈ ਹੈ ਇੱਕ ਚਲਾ ਗਿਆ ਸੀ ਇਥੋਂ ਕਾਰਨ ਕੀ ਰਿਹਾ ਕਿ ਸਵਾਈਕਰ ਕਾਰਸ ਕਾਰ ਦਾ ਐਕਸੀਡੈਂਟ ਹੋਇਆ ਜੀ ਹਾਂਜੀ ਕਿੰਨੀ ਕੋਈ ਆਇਆ ਆਪਣੇ ਕੋਲੇ ਨਹੀਂ ਅੱਜ ਮੈਂ ਦੇਖਦਾ ਜੀ ਐਗਜ਼ੈਕਟਲੀ ਟਾਈਮ ਦਿੰਦਾ ਰਾਤ ਨੂੰ ਆਏ ਨੇ ਯੰਗ ਮੁੰਡੇ ਨੇ ਜੀ ਬੱਚੇ ਨੇ ਜੀ ਸਾਰੇ ਸਟੂਡੈਂਟਸ ਨੇ ਸਟੂਡੈਂਟਸ ਨੇ ਜੀ ਇੱਕ ਲੜਕੀ ਹੈ ਜਿਹੜੀ ਹਲਕੀ ਵਿੱਚ ਜਿਹੜੇ ਐਡਮਿਟਰ ਨੇ ਉਹ ਠੀਕ ਹੈ ਜੀ ਜਿਹੜਾ ਐਡਮਿਟਰ ਹੈ ਕਿਹੜੇ ਕਰਦੇ ਆ ਵੀ ਦੋ ਦੇ ਆ ਗਏ ਜੀ ਬਾਕੀ ਦੇ ਆ ਰਹੇ ਕਿੱਥੋਂ ਰਹਿਣ ਉਹਨੇ ਬੱਚੇ ਲੋਕਲੀ ਨਹੀਂ ਪਤਾ ਨਹੀਂ ਆਪਾਂ ਉੱਥੇ ਖੜੇ ਆ ਜੀ ਫੋਰਡ ਐਂਡਿਵਰ ਕਾਰ ਆ ਗਈ ਤੁਸੀਂ ਉਹਦੀ ਹਾਲਤ ਦੇਖ ਲਓ ਸਟੀਲ ਜਿਹੜੀ ਹੈਗੀ ਆ ਉਹ ਮਤਲਬ ਉਹਦਾ ਕੁਝ ਨਹੀਂ ਬਚਿਆ ਤੇ ਹਿਊਮਨ ਬੋਡੀ ਤਾਂ ਇੱਕ ਬਹੁਤ ਹੀ ਨਾਜ਼ੁਕ ਹੈ ਇਨਫੈਕਟ ਮੈਂ ਬੀਇੰਗ ਅ ਡਾਕਟਰ ਜਿਹੜਾ ਸਾਡਾ ਬ੍ਰੇਨ ਹੈ ਨਾ ਜੀ ਇਹ ਇਟਸ ਲਾਈਕ ਅ ਸਾਮੀ ਸੋਲਿਡ ਸਟਰਕਚਰ ਬਲੋ ਨਾ ਜੀ ਇਹਨੂੰ ਮਤਲਬ ਕਈ ਵਾਰੀ ਕੀ ਹੁੰਦਾ ਕਿ ਇੱਕ ਸ਼ੀਰਿੰਗ ਇਫੈਕਟ ਹੁੰਦਾ ਜਦੋਂ ਗੱਡੀ ਘੁੰਮਦੀ ਆ ਨਾ ਜੀ ਉਹ ਅੰਦਰੋਂ ਬ੍ਰੇਨ ਸਾਰਾ ਘੁੰਮ ਜਾਂਦਾ ਐਂਡ ਬਾਹਰ ਕੋਈ ਇੰਜਰੀ ਨਹੀਂ ਹੁੰਦੀ ਡੈਥ ਹੋ ਜਾਂਦੀ ਆ ਆਹ ਤਾਂ ਜਿਹੜਾ ਜਿਹੜਾ ਐਕਸੀਡੈਂਟ ਹੈ ਤੇ ਬਚਣ ਦਾ ਕੋਈ ਚਾਂਸ ਨਹੀਂ ਆ ਅਤੇ ਸਾਡੇ 파ਰਟੀ 파ਰਟੀ ਕਰਕੇ ਆ ਰਹੇ ਸੀਗੇ ਤੇ ਦੋ ਤਿੰਨ ਕਾਰਾਂ ਸੀਗਾ ਔਰ ਪੇਰੈਂਟਸ ਨੇ ਦੇਖੋ ਉਹਨਾਂ ਨੇ ਬੱਚਿਆਂ ਨੂੰ ਸ਼ਾਇਦ ਇਹ ਸੋਚ ਕੇ ਵੀ ਬੱਤੇ ਜਿਹੜੇ ਹੈ ਗਿਆ ਨਾ ਵੀ ਆਪਣਾ ਪ੍ਰੈਸ਼ ਹੁੰਦਾ ਜੀ ਹਰ ਇੱਕ ਬੱਚਾ ਮੈਂ ਵੀ ਇਹੀ ਕੀਤਾ ਸੀ ਮੇਰਾ ਬੇਟਾ ਬਹੁਤ ਇਨਸਿਸਟ ਕੀਤਾ ਕਿ ਮੈਂ ਮੋਟਰਸਾਈਕਲ ਲੈਣਾ ਨਾ ਬੇਟੇ ਮੈਂ ਇਨਸਿਸਟ ਕੀਤਾ ਜਦੋਂ ਨੇ ਗ੍ਰੈਜੂਏਸ਼ਨ ਕਰਕੇ ਪੀਜੀ ਕਰਨ ਗਿਆ ਆਈ ਬੌਟ ਹਿਮ ਅ ਕਾਰ ਪਰ ਮੈਂ ਤੋ ਇੱਕੋ ਪ੍ਰੋਮਿਸ ਲਿਆ ਸੀ ਕਿ ਬੇਟੇ ਤੂੰ ਮੇਰੀ ਕਸਮ ਖਾ ਲਾ ਤੂੰ दारू ਪੀ ਕੇ ਕਦੇ ਗੱਡੀ ਨਹੀਂ ਚਲਾਵੇਂਗਾ ਨਾ ਕਿਸੇ ਦੀ ਗੱਡੀ 'ਚ ਬੈਠੇਗਾ ਜਿਹੜਾ दारू ਪੀ ਕੇ ਚਲਾ ਰਿਹਾ ਹੋਵੇ ਹੀ ਕੈਪਟਨ ਇਸ ਪ੍ਰੋਮਿਸ ਐਂ ਅਤੇ ਮੈਨੂੰ ਬਾਅਦ ਚੋਂ ਦੱਸਿਆ ਕਿ ਉਹਦਾ ਉਹਦਾ ਵੀ ਇੱਕ ਐਕਸੀਡੈਂਟ ਹੋਇਆ ਸੀਗਾ ਉਹ ਦੋਸਤਾਂ ਦੇ ਮੋਟਰਸਾਈਕਲ ਤੇ ਸੀਗਾ ਬਟ ਸਾਡੇ ਮੇਰੇ ਕੋਲ ਸਕੇਪ ਪਾ ਲਓ ਨਾ ਆਪਾਂ ਨੂੰ ਹਿਊਮਨ ਲਾਈਫ ਇਜ਼ ਵੈਰੀ ਪ੍ਰੈਸ਼ੀਅਸ ਜੀ ਆਪਣੇ ਪੇਰੈਂਟਸ ਬਾਰੇ ਵੀ ਸੋਚੋ ਜਿਹੜੇ ਤੁਹਾਨੂੰ ਗੱਡੀ ਲੈ ਕੇ ਦਿੰਦੀ ਆ ਜਿਹੜੇ ਤੁਹਾਨੂੰ ਪੜਾ ਰਿਹਾ ਵੇਟ ਕਰ ਰਿਹਾ ਔਰ ਉਹਨਾਂ ਤੇ ਮਤਲਬ ਆਈ ਡੋਨਟ ਹੈਵ ਦਾ ਵਰਡਸ ਟੂ ਕੰਟਰੋਲ ਦਾ ਮਾਈ ਹਾਰਟ ਗੋਜ਼ ਆਊਟ ਟੂ ਥਮ ਨਾ ਜੀ ਮੈਂ ਸਿਰਫ ਰੱਬ ਦੇ ਅੱਗੇ ਅਰਦਾਸ ਹੀ ਕਰ ਸਕਦਾ ਕਿ ਵਾਹਿਗੁਰੂ ਉਹਨਾਂ ਨੂੰ ਇਹ ਤਾਂ ਮਤਲਬ ਅਨਬੀਅਰੇਬਲ ਆ ਵੀ ਉਹਨਾਂ ਨੂੰ ਵਾਹਿਗੁਰੂ ਸ਼ਕਤੀ ਬਖਸ਼ ਇਹ ਭਾਰਾ ਮੰਨਣਾ ਬਹੁਤ ਔਖਾ ਜੀ ਕਹਿਣਾ ਬਹੁਤ ਸਾਨਾ ਇਹ ਭਾਰਾ ਸਭ ਤੋਂ ਔਖਾ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਭਾਰ ਹੈ ਕਿ ਜਦੋਂ ਬਾਪ ਨੂੰ ਆਪਣੇ ਬੇਟੇ ਦੀ ਅਰਥੀ ਚੱਕਣੀ ਪਾ ਜੇ ਆਰਮੀ ਜਿਤਾ ਮੈਂ ਸਮਝ ਸਕਦਾ ਜੀ ਕਿ ਜੇ ਦੂਜੇ ਦੇਸ਼ ਦੇ ਫੌਜ ਨੇ ਹਮਲਾ ਕਰਤਾ ਉੱਥੇ ਸਾਡੇ ਬੱਚੇ ਨੂੰ ਸ਼ਹੀਦ ਹੋਣਾ ਪੈਂਦਾ ਆ ਸੜਕਾਂ ਦੇ ਉੱਤੇ ਤਾਂ ਇਟ ਇਜ਼ ਅਨਐਕਸੈਪਟੇਬਲ ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ ਰਿਸਪਾਂਸਿਬਲੀ ਬਿਹੇਵ ਕਰੋ ਕਿ ਮੈਂ ਹੱਥ ਛੋੜ ਕੇ ਬੇਨਤੀ ਕਰਦਾ ਸਾਡੇ ਬੱਚੇ ਉਹ ਸਾਡੇ ਤੁਸੀਂ ਮਾਂ-ਬਾਪ ਦਾ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਫਿਊਚਰ ਤੁਸੀਂ ਹੋ ਬਲੋ ਨਾ ਤੁਸੀਂ ਵਰ ਦਾ ਫਿਊਚਰ ਸਿਟੀਜ਼ਨ ਆਫ ਦ ਥੋੜੀ ਜਿਮੇਵਾਰੀ ਤੁਸੀਂ ਵੀ ਲਓ ਔਰ ਮੈਂ ਪੇਰੈਂਟਸ ਨੂੰ ਵੀ ਕਹਣਾ ਜੀ ਕਿ ਔਰ ਟੀਚਰਸ ਨੂੰ ਵੀ ਕਹੂੰਗਾ ਕਿ ਨਾ ਉਹ ਰੈਗੂਲਰਲੀ ਜਿਹੜਾ ਹੈਗਾ ਸ਼ਾਇਦ ਸਾਨੂੰ ਉਹਨਾਂ ਦੇ ਨਾਲ ਇੰਟਰੈਕਟ ਜ਼ਿਆਦਾ ਕਰਨਾ ਚਾਹੀਦਾ ਇਹ ਲਾ ਯੂਨੀਵਰਸਿਟੀ ਦੇ ਸੀਗਾ ਜੀ ਰਜੀਵ ਕਾਂਦੇ ਇਟਸ ਅ ਵੈਰੀ ਪ੍ਰੈਸਟੀਜੀਅਸ ਯੂਨੀਵਰਸਿਟੀ ਐਟ ਅਡਮਿਸ਼ਨ ਲੈਣੀ ਨਹੀਂ ਇਸ ਔਕੇ ਨਹੀਂ ਜੀ ਤੁਸੀਂ ਪਤਾ ਨਹੀਂ ਕਿਹੜੀ ਕਿਹੜੀਆਂ ਹਾਰਡਲ ਕ੍ਰੋਸ ਕਰਕੇ ਇੱਕ ਪ੍ਰੈਸਟੀਜੀਅਸ ਯੂਨੀਵਰਸਿਟੀ ਚ ਜਾਓਗੇ देयर ਇਸ ਅ ਵੈਰੀ ਬ੍ਰਾਈਟ ਫਿਊਚਰ ਹੈਡ ਆਫ ਯੂ ਤੁਸੀਂ ਬਹੁਤ ਤੁਸੀਂ ਬਹੁਤ ਅੱਗੇ ਤੱਕ ਜਾਣਾ ਤੁਹਾਡੇ ਵਿੱਚੋਂ ਕੁਝ ਬੰਦੇ ਸੁਪਰੀਮ ਕੋਰਟ ਦੇ ਜੱਜਸ ਤੱਕ ਜਾਣਗੇ ਕੋਈ ਹਾਈ ਕੋਰਟ ਦਾ ਜੱਜ ਹੋਏਗਾ ਕੋਈ ਅਮਿਨੈਂਟ ਐਡਵੋਕੇਟ ਹੋਏਗਾ ਕੋਈ ਸੋਸ਼ਲ ਰਿਫਾਰਮਰ ਹੋਏਗਾ ਤੇ ਤੁਸੀਂ ਤਾਂ ਸਮਾਜ ਨੂੰ ਸੰਭਾਲਣਾ ਹੈ ਤੁਸੀਂ ਖੁਦ ਨੂੰ ਸੰਭਾਲੋ ਤੇ ਤਾਂ ਹੀ ਤੁਸੀਂ ਸਮਾਜ ਨੂੰ ਸੰਭਾਲੋ ਸਰਕਾਰ ਨੂੰ ਕੀ ਲੱਗਦਾ ਹੈ ਕਿ ওভার ਸਪੀਡ ਮੈਨੇ ওভার ਸਪੀਡ ਦਾ ਹੈ ਹੀ ਹੈ ਜੀ ਰੀਲਿਸ ਫਨੋਮੈਨਾ ਜੀ ਬੱਚਿਆਂ ਦੇ ਵਿੱਚ ਅੱਜ ਕੱਲ ਕੀ ਹੈ ਕਿ ਬੱਚੇ ਪੜ੍ਹਦੇ ਆ ਸਾਰਾ ਕੁਝ ਕਰਦੇ ਆ ਸਾਰਾ ਕੁਝ ਠੀਕ ਕਰਦੇ ਆ ਐਗਜ਼ਾਮ ਖਤਮ ਹੋਇਆ ਉਸ ਦਿਨ ਪੇ ਚਲੋ ਲੈਟਸ ਅ ਲੈਟਸ ਪਾਰਟੀ ਪਾਰਟੀ ਹਾਰਡ ਇੱਕ ਪਤਾ ਨਹੀਂ ਕਿ ਕਰ ਮੈਂ ਹੋ ਜੇ ਬੜਾਤੇ ਆ ਜਿਹੜੇ ਜਿਹੜੇ ਉਹਦਾ ਟੀਵੀ ਦਾ ਵੀ ਦੂਜੇ ਦਾ ਵੀ ਇਨਫਲੂਐਂਸ ਕਰਦੇ ਪਾਰਟੀ ਹਾਰਡ ਐਂਡ ਉਸ ਤੋਂ ਬਾਅਦ ਡਰਾਈਵ ਕਰ ਰਹੇ ਆ ਜੀ ਤੇ ਜਦੋਂ ਤੁਸੀਂ दारू ਪੀਤੀ ਹੁੰਦੀ ਹੈ ਸਪੀਡ ਤਾਂ ਫਿਰ ਮਜ਼ਾ ਆਉਂਦਾ ਉਹਦੇ 'ਚ ਨਾ ਇ ਆਇਰ ਕੋਸਟ ਕੇ ਜੀ ਆਪਣੇ ਜਿਹੜੇ ਟੀਚਰਸ ਆ ਪੇਰੈਂਟਸ ਆ ਦੇ ਸ਼ੁਡ ਸਪੈਂਡ ਮੋਰ ਕੁਆਲਿਟੀ ਟਾਈਮ ਵਿਦ ਅਰ ਕਿਡਸ ਪ੍ਰੋਵਲਪ ਆਨ ਦਮ ਐਂਡ ਮੈਂ ਵੀ ਕੋਸ਼ਿਸ਼ ਕਰਾਂਗਾ ਜੀ ਅੱਜ ਪੀਪਲਜ਼ ਰਿਪਰਿਜ਼ੈਂਟ ਰਿਪਰਿਜ਼ੈਂਟੇਟਿਵ ਜੀ ਠੀਕ ਹੈ ਚਾਰ ਚਾਰ ਬੱਚੇ ਸੀਗੇ ਤੇ ਹਜੇ ਆ ਹਾਈ ਵਿਟਨੈਸ ਕੋਈ ਸਾਹਮਣੇ ਨਹੀਂ ਆ ਤੇ ਫੈਮਿਲੀਜ਼ ਨੇ ਜੋ ਸਟੇਟਮੈਂਟ ਦਿੱਤੀ ਹੈ ਉਹਦੇ ਮੁਤਾਬਕ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਚਾਰੇ ਬੱਚਿਆਂ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ ਕਿੰਨੇ ਮੇਲ ਸੀ ਕਿੰਨੇ ਫੀਮੇਲ ਸੀ ਕਿਹੜੀ ਐਕਸਿਡੈਂਟ ਹੋਇਆ ਕਿਵੇਂ ਹੋਇਆ ਇਹ ਦੱਖਣ ਰੋਡ ਤੇ ਯੂਨੀਵਰਸਿਟੀ ਤੋਂ ਨਾਲ ਹੀ ਐਕਸੀਡੈਂਟ ਹੋਇਆ ਬੱਚਿਆਂ ਦਾ ਦਰਖਤ ਦੇ ਵਿੱਚ ਗੱਡੀ ਵੱਜੀ ਐ ਐਂਡਵਰ ਉਹਦੇ ਵਿੱਚ ਚਾਰ ਬੱਚੇ ਸੀਗੇ ਜਿਚ ਤਿੰਨ ਮੇਲ ਤੇ ਇੱਕ ਫੀਮੇਲ ਸੀਗੀ ਜਿੰਨਾਂ ਦੇ ਮੌਕੇ ਦਿਮਾਗ ਦੇ ਸੀ ਕਾਰਨ ਕਰਕੇ ਕਾਰਨ ਕੀ ਕਾਰਨ ਸ਼ਾਇਦ ਗੱਡੀ ਓਵਰ ਵੈਲਸ ਹੋਈ ਹੈ